Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਭੁਲੱਥ ਦੇ ਪਿੰਡਾਂ ਵਿੱਚ ਹੜ੍ਹ ਆਉਣ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਕਿਸ਼ਤੀਆਂ ਦੇ ਸਹਾਰੇ ਉਹ ਆਪਣਾ ਸਮਾਨ ਜਿਹੜਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾ ਰਹੇ ਨੇ। ਤੇ ਇਹ ਅਬਦਾਲਪੁਰ ਦੇ ਪਿੰਡ ਦਾ ਅਬਦੁਲਪੁਰ ਪਿੰਡ ਆ, ਭੁਲੱਥ ਦਾ ਅਬਦੁਲਪੁਰ ਪਿੰਡ ਆ, ਜਿੱਥੇ ਦੇ ਲੋਕਾਂ ਦੇ ਵੱਲੋਂ ਆਪਣੀ ਦਾਸਤਾਂ ਜਿਹੜੀ ਸੁਣਾਈ ਗਈ ਹੈ, ਦੁੱਖ ਭਰੀ ਦਾਸਤਾਂ ਜਿਹੜੀ ਉਹ ਦੱਸੀ ਗਈ ਹੈ ਕਿ ਕਿਵੇਂ ਇਸ ਵੇਲੇ ਉਹਨਾਂ ਦੇ ਹਾਲਾਤ ਨੇ, ਕਿਉਂਕਿ ਪਿੰਡ ਦੇ ਚਾਰੋਂ ਪਾਸੇ ਪਾਣੀ ਪਾਣੀ ਹੋ ਚੁੱਕਾ ਹੈ ਤੇ ਬਾਹਰ ਨਿਕਲਣਾ ਵੀ ਉਹਨਾਂ ਲਈ ਔਖਾ ਹੈ ਤੇ ਕਿਸ਼ਤੀਆਂ ਦਾ ਸਹਾਰਾ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ, ਜਿਸ ਵਿੱਚ ਬੈਠ ਕੇ ਉਹ ਇੱਕ ਤੋਂ ਦੂਜੀ ਜਗ੍ਹਾ ਤੇ ਜਾ ਰਹੇ ਨੇ ਅਤੇ ਰਾਸ਼ਨ ਦਾ ਸਮਾਨ ਜਿਹੜਾ ਉਹ ਲੈ ਕੇ ਆ ਰਹੇ ਨੇ। ਤੇ ਇਸ ਹਾਲਾਤ ਦੇ ਵਿੱਚ ਉਹਨਾਂ ਨੂੰ ਕਾਫੀ ਹਰੇਕ ਚੀਜ਼ ਦਾ ਯਾਨੀ ਕਿ ਔਖਾ ਹੋ ਰਿਹਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉਹ ਵੀ ਘੱਟ ਨਹੀਂ ਰਿਹਾ ਤੇ ਇਸੇ ਤਰ੍ਹਾਂ ਉਹਨਾਂ ਨੂੰ ਹੁਣ ਜਿਹੜੇ ਆ ਕਈ ਦਿਨ ਹੋ ਚੁੱਕੇ ਨੇ ਇਸੇ ਦੇ ਵਿੱਚ ਫਸੇ ਹੋਏ, ਤੇ ਉਹਨਾਂ ਦੇ ਘਰ ਦਾ ਸਮਾਨ ਤੱਕ ਵੀ ਕਈ ਲੋਕ ਜਿਹੜੇ ਇਹ ਵੀ ਦੱਸ ਰਹੇ ਨੇ ਕਿ ਉਹਨਾਂ ਦੇ ਘਰ ਦਾ ਸਮਾਨ ਤੱਕ ਬੁਰੀ ਤਰ੍ਹਾਂ ਖਰਾਬ ਹੋ ਗਿਆ, ਕਿਉਂਕਿ ਕਾਫੀ ਸਮਾਂ ਲੱਗ ਜਾਂਦਾ ਇੱਕ ਘਰ ਬਣਾਉਣ ਨੂੰ ਤੇ ਇੱਕ ਘਰ ਦੇ ਸਮਾਨ ਬਣਾਉਣ ਨੂੰ, ਤੇ ਇੱਕ ਝਟਕੇ ਦੇ ਵਿੱਚ ਪਾਣੀ ਆ ਕੇ ਇਹ ਸਮਾਨ ਜਿਹੜਾ ਖਰਾਬ ਹੋ ਜਾਣਾ, ਜਿਸ ਦੇ ਨਾਲ ਕਿ ਲੋਕ ਕਾਫੀ ਇਸ ਵੇਲੇ ਦੁਖੀ ਨੇ ਤੇ ਮੁਸ਼ਕਲ ਦੇ ਵਿੱਚ ਨੇ ਅਤੇ ਰਾਸ਼ਨ ਤੱਕ ਦਾ ਸਮਾਨ ਵੀ ਆਪਣੀ ਬੜੀ ਮੁਸ਼ਕਲ ਦੇ ਨਾਲ ਕਿਸ਼ਤੀ ਦੇ ਵਿੱਚ ਬੈਠ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਕੇ ਸਮਾਨ ਜਿਹੜਾ ਇਹ ਲੈ ਕੇ ਉਹਨਾਂ ਨੂੰ ਆਉਣਾ ਪੈ ਰਿਹਾ, ਜਿਸ ਦੇ ਨਾਲ ਕਿ ਉਹ ਇਸ ਵੇਲੇ ਦੱਸ ਰਹੇ ਨੇ ਕਿ ਹਾਲਾਤ ਉਹਨਾਂ ਦੇ ਵੱਲੋਂ ਜਿਹੜੇ ਦੱਸੇ ਗਏ ਨੇ ਕਿ ਕਾਫੀ ਮੁਸ਼ਕਿਲ ਹਾਲਾਤ ਨੇ, ਕਿਉਂਕਿ ਛੋਟੇ ਛੋਟੇ ਕਈ ਲੋਕਾਂ ਦੇ ਬੱਚੇ ਨੇ ਤੇ ਉਹਨਾਂ ਨੂੰ ਸਕੂਲ ਜਾਣ ਦੇ ਵਿੱਚ ਵੀ ਦਿੱਕਤ ਹੋ ਰਹੀ ਆ ਤੇ ਕਿਉਂਕਿ ਪਾਣੀ ਜਿਹੜਾ ਉਹ ਬਹੁਤ ਭਰ ਚੁੱਕਿਆ ਤੇ ਘਟਣ ਦਾ ਨਾਮ ਜਿਹੜਾ ਪਾਣੀ ਨਹੀਂ ਲੈ ਰਿਹਾ। ਹਾਲਾਂਕਿ ਪੂਰੀ ਕੋਸ਼ਿਸ਼ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀ ਜਾ ਰਹੀ ਕਿ ਇਹਨਾਂ ਲੋਕਾਂ ਦੀ ਵੀ ਮਦਦ ਜਿਹੜੀ ਆ ਕੀਤੀ ਜਾਵੇ, ਪਰ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਉਹਨਾਂ ਤੱਕ ਨਹੀਂ ਪਹੁੰਚਿਆ ਤੇ ਜਿਸ ਕਰਕੇ ਉਹ ਆਪਣੀ ਦਾਸਤਾਂ ਵੀ ਸੁਣਾ ਰਹੇ ਨੇ ਕਿ ਇਸ ਵੇਲੇ ਜਿਹੜੇ ਹਾਲਾਤ ਨੇ, ਹੜ੍ਹ ਦੇ ਵਿੱਚ ਫਸੇ ਹੋਏ ਲੋਕ ਨੇ, ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ। ਉਹਨਾਂ ਦੇ ਵੱਲੋਂ ਆਪਣੀ ਦਾਸਤਾਂ ਜਿਹੜੀ ਉਹ ਵੀ ਦੱਸੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
60 ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ 60 ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਗੁਰਦੁਆਰੇ ਚੱਲ ਜਾਂਦੇ ਆ ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਜਾਂਦਾ, ਕੋਈ ਗੁਰਦੁਆਰੇ ਆ ਜਾਂਦਾ ਤੇ ਬਸ ਏਦਾਂ ਸਾਡਾ ਹਾਲ ਹੈਗਾ।
ਪਰ ਜੇ ਗੱਲ ਕੀਤੀ ਜਾਏ ਤਾਂ ਕਿੰਨਾ ਕੁ ਪਾਣੀ ਹੈਗਾ ਹੈ?
ਪਾਣੀ ਦੇ ਘੱਟੋ ਘੱਟ ਇੱਥੇ 15-20 ਫੁੱਟ ਪਾਣੀ ਹੋਣਾ ਘੱਟੋ ਘੱਟ।
15 ਤੋਂ 20 ਫੁੱਟ।
ਹਾਂ।
ਕਿਹੜੀ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ?
ਇਹ ਹੁਣ
ਝੋਨਾ ਤੇ ਕਮਾਦ।
ਹਾਂਜੀ, ਝੋਨਾ ਤਾਂ ਫਿਰ ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਝੋਨਾ ਤੇ ਕਮਾਦ।
ਡੁੱਬ ਗਿਆ।
ਤੇ ਪਰ ਦੂਜੇ ਸਾਲ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਮੈਂ ਬੇੜੀ ਚਲਾ
ਜਦੋਂ 2025 ਚ ਹੜ੍ਹ ਆਇਆ ਸੀ, ਉਦੋਂ ਕੀ ਮੁਸ਼ਕਲਾਂ ਆਈਆਂ ਸੀ? ਉਦੋਂ ਕਿੰਨਾ ਕਿੰਨਾ ਪਾਣੀ ਹੋਇਆ ਸੀ?
ਪਾਣੀ ਤੋਂ ਜ਼ਿਆਦਾ ਸੀ।
ਆਹੋ ਮੰਨ
88 ਤੋਂ ਜ਼ਿਆਦਾ ਪਾਣੀ ਸੀ। ਆਕੜੇ ਇੱਕ ਸਾਲ ਛੱਡ ਕੇ ਤੀਜੇ ਸਾਲ 'ਚ ਆਇਆ ਪਾਣੀ ਤੇ ਸਾਡਾ ਉਹ ਮਾੜਾ ਹਾਲ ਸੀ। ਗਏ ਨਾ ਆਪਣੇ ਰਾਜਾ ਸਿੰਘ ਲੈ ਕੇ, ਅਗਰ ਬੋਰਡ ਕੋਈ ਕੱਢ ਲਿਆ, ਕੋਈ ਰਹਿ ਗਏ ਤੇ ਏਦਾਂ ਮੁੜ ਕੇ ਉਹਨਾਂ ਮੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜਿੰਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ, ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ। ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਜਿਹੜਾ ਇਹ ਪਿੰਡ ਵਸਿਆ ਆ, ਇਹ ਪਿੰਡ ਨੂੰ ਕਿੰਨਾ ਸਮਾਂ ਹੋ ਗਿਆ ਇਸ ਨੂੰ?
ਇਹਨੂੰ ਤਾਂ ਘੱਟੋ ਘੱਟ ਬੜਾ ਸਮਾਂ ਹੋ ਗਿਆ ਇਹਨੂੰ ਤਾਂ। ਉਹ ਤਾਂ ਗੱਲ ਪੁੱਛੋ ਦੀ ਗੱਲ ਹੈ ਹੀ ਨਹੀਂ। 88 ਚ ਪਾਣੀ ਆ ਬਹੁਤ, ਸਾਡਾ ਜੀ ਰੁੜੇ ਨੇ, 18 ਜੀ ਇੱਕ ਘਰ ਦੇ ਰੁੜੇ ਨੇ, 18 ਜੀ ਤੇ 65 ਜੀ ਸਾਰਾ ਪਿੰਡ ਪਾ ਕੇ ਸਾਡਾ 65 ਜੀ ਰੁੜ ਗਿਆ ਇੱਥੋਂ ਰਾਵਾਂ ਰਾਵਾਂ।
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਭਰੀਪੁਰ ਗੁਰਦੁਆਰੇ ਸਾਈਡ ਤੇ। ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤੰਗੀ ਬਹੁਤ ਆਉਂਦੀ ਏ।
ਬੱਚਿਆਂ ਦਾ ਖਤਰਾ ਹੈ।
ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ। ਬੇੜੀ ਦੇ ਆਉਣੇ ਆ, ਬੇੜੀ ਦੀ ਜਾਂਦੇ ਆ।
ਸਾਹਮਣੇ
ਬਹੁਤ ਸਾਹਮਣਾ ਬਹੁਤ ਔਖਾ ਕਰੀਦਾ। ਹਾਲਾਤ ਬਹੁਤ ਮਾੜੇ।
ਕੀ ਮੰਗ ਕਰਦੇ ਜੋ ਹਾਲਾਤ ਬਣੇ ਆ ਔਰ ਮਦਦ ਵਾਸਤੇ ਲੋਕਾਂ ਦੇ ਲਈ?
ਸਾਡੇ ਹੁਣ ਮੰਗ ਹੈਗੀ ਹੈ, ਸਾਨੂੰ ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਨੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
ਕਿੰਨੇ ਕੁ ਲੋਕ ਰਹਿੰਦੇ ਆ ਇਸ ਪਿੰਡ ਦੇ ਵਿੱਚ, ਜਾਂ ਹੁਣ ਪਾਣੀ ਜਦੋਂ ਆਇਆ ਹੁਣ ਕਿੰਨੇ ਲੋਕ ਬਾਹਰ ਤੇ ਕਿੰਨੇ ਪਿੰਡ 'ਚ ਆ?
ਪੇਟ ਵੀ ਬਾਹਰ ਦੋ ਦੋ ਜੀ ਘਰ ਹੈਗੇ ਪਿੰਡ 'ਚ।
ये पिंड में जो है ना पानी बहुत ज़्यादा है, तो मैं इधर नु आया देखने लिए, पानी इतना बहुत ज़्यादा है अब्दुल्लापुर में। तो इधर नु मैं आया जा रहा हूँ अब्दुल्लापुर ही, तो अब्दुल्लापुर में देखे हैं कितना बहुत ज़्यादा पानी है, 20 फुट लगभग पानी होगा, 20 से लेकर 15 फुट तक पानी है यहाँ पे। पानी
ਕਿੰਨਾ ਸਮਾਂ ਹੋ ਗਿਆ ਇਹ ਪਾਣੀ ਨੂੰ ਇਸ ਤਰ੍ਹਾਂ ਹੀ ਰਿਹਾ ਤੇ ਔਰ ਕਿੰਨੇ ਸਮੇਂ 'ਚ ਪਾਣੀ ਜਿਹੜਾ ਆ ਉਤਰਨ ਦੀ ਸੰਭਾਵਨਾ?
सर देखिए, पानी की संभावना लगभग यहाँ पे यहाँ 10 दिन से देख रहा हूँ, हालात बहुत माड़ी यहाँ की, तो पानी बहुत ज़्यादा है यहाँ पे। तो यहाँ की जो भी है तो
खाना पीना कैसे चलता है लोगों का जो?
खाना पीना तो मान के लिए बहुत माड़े हालात इन लोगों के है, तो खाना पीना गुरुद्वारे से आता है खाने पीने के लिए।